Audio Jungle. Audio Jungle.
Malkit Singh Dhesi ਸਾਡੇ ਨਾਲ ਜੁੜ ਜੁੜ ਚੁੱਕੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਸ ਵਾਰੀ ਜਿਹੜੇ ਦਸਤਾਰ ਤੇ ਦਮਾਲਿਆ ਮੁਕਾਬਲੇ ਕਰਵਾਏ ਜਾਣੇ ਨੇ ਦੋ ਹਜ਼ਾਰ ਚੌਵੀ ਦੇ, ਉਸ ਲਈ ਹੋਰ ਕੀ ਪ੍ਰਬੰਧ ਕੀਤੇ ਗਏ ਨੇ ਤੇ ਸੰਗਤਾਂ ਨੂੰ ਇਹ ਕੀ ਸੁਨੇਹਾ ਲਾਉਣਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਢੇਸੀ ਸਾਹਿਬ, ਇੱਕ ਤੇ ਦੱਸਿਓ ਜਰੂਰ ਵੀ ਸਾਨੂੰ ਜਿਹੜੇ ਗੱਤਕਾ ਅ, ਜੋ ਮਾਰਸ਼ਲ ਆਰਟ ਆ ਸਿੱਖਾਂ ਦਾ, ਇਸ ਦੇ ਕੀ ਜੌਹਰ ਦਿਖਾਏ ਜਾਣਗੇ ਬੱਚਿਆਂ ਨੂੰ ਤੇ ਕਿਹੜਾ ਜੱਥਾ ਵਾ ਤੇ ਨਾਲ ਦੇ ਨਾਲ ਕਵੀਸ਼ਰੀ ਤੇ ਢਾਡੀ ਜਥੇ ਕਿਹੜੇ ਪਹੁੰਚ ਰਹੇ ਨੇ?
ਅਹ ਭਾਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਬਾਕੀ ਵੀ ਜਿਹੜੇ ਮੇਰੇ ਵੀਰ ਸਾਡੀਆਂ ਗੱਲਾਂ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਦੇ ਆ, ਬਹੁਤ ਬਹੁਤ ਧੰਨਵਾਦ। ਤੇ ਸਮੁੱਚੀ ਐਡਮਿੰਟਨ ਸੰਗਤ ਦਾ, ਜਿਹੜਾ ਇਹ ਆਪਣਾ ਸਾਲਾਨਾ ਦਸਤਾਰ ਤੇ ਦਮਾਲੇ ਦੇ ਮੁਕਾਬਲੇ ਜਿਹੜੇ ਆ ਕਰਵਾਏ ਜਾਂਦੇ ਆ। ਮੈਨੂੰ ਫਕਰ ਨਾਲ ਇਹ ਗੱਲ ਕਹਿਣੀ ਅੱਜ ਪੈ ਰਹੀ ਆ ਕਿ ਵਰਲਡ ਦਾ, ਪੰਜਾਬ ਨੂੰ ਛੱਡ ਕੇ, ਮੈਂ ਪੰਜਾਬ ਨਾਲ ਕਿਉਂ ਨਹੀਂ ਕੰਪੇਅਰ ਕਰਦਾ, ਪੰਜਾਬ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਉਹਦੇ ਨਾਲ ਅਸੀਂ ਕੋਈ ਕੰਪੇਅਰ ਨਹੀਂ ਕਰ ਸਕਦੇ।
ਹੂੰ ਜੀ ਹੂੰ
ਪੰਜਾਬ ਨੂੰ ਛੱਡ ਕੇ ਵਰਲਡ ਦਾ ਸਭ ਤੋਂ ਵੱਡਾ ਜਿਹੜਾ ਦਸਤਾਰ ਤੇ ਦਮਾਲੇ ਦਾ ਮੁਕਾਬਲਾ, ਉਹ ਐਡਮਿੰਟਨ ਦੀ ਧਰਤੀ ਤੇ ਹੁੰਦਾ ਜੀ। ਤੇ ਇਹ
ਤੁਸੀਂ ਸਾਰੇ ਸਾਰੇ ਵਧਾਈ ਦੇ ਪਾਤਰ ਜੀ, ਜਿੰਨੇ ਵੀ ਟੀਮ ਮੈਂਬਰ ਨੇ, ਜਥੇ ਦੇ ਨਾਲ ਜੁੜੇ ਹੋਏ ਨੇ, ਸਾਰੇ ਵਧਾਈ ਦੇ ਪਾਤਰ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਜੇ ਸਾਡੀ ਜਿਹੜੀ ਐਡਮਿੰਟਨ ਦੀ ਸਿੱਖ ਸੰਗਤ ਆ, ਉਹਦਾ ਸਾਨੂੰ ਮਾਣ ਆ, ਉਹਨਾਂ ਨੇ ਜਿਹੜਾ ਇਹ ਸਾਨੂੰ ਇਸ ਪਾਸੇ ਨੂੰ ਲਾਇਆ ਹੋਇਆ।
ਜੀ ਹੂੰ
ਨਹੀਂ ਤਾਂ ਇੱਥੇ ਵੱਡੇ ਵੱਡੇ ਸੱਭਿਆਚਾਰਕ ਮੇਲੇ ਹੁੰਦੇ ਆ, ਪਰ ਇਹ ਹਰੇਕ ਮਨਜੀਤ ਸਿੰਘ ਜੀ, ਭਾਵੇਂ ਕਿਸੇ ਬਾਪ ਦੇ ਕੇਸ ਕੱਟੇ ਹੋਣ ਨਾ, ਉਹ ਇਹ ਜ਼ਰੂਰ ਚਾਹੁੰਦਾ ਵੀ ਮੇਰੇ ਜਿਹੜੇ ਬੱਚੇ ਦੇ ਆ ਉਹ ਕੇਸ ਹੋਣੇ ਚਾਹੀਦੇ ਆ, ਮੇਰਾ ਬੱਚਾ ਜਿਹੜਾ ਉਹ ਦਸਤਾਰ ਬੰਨ੍ਹਦਾ ਹੋਣਾ ਚਾਹੀਦਾ।
ਜੀ ਹੂੰ
ਇਸ ਕਰਕੇ ਇਹ ਜਿਹੜੀ ਆ ਸਿੱਖ ਯੂਥ ਐਡਮਿੰਟਨ ਹੋਂਦ ਵਿੱਚ ਆਈ ਸੀ ਤੇ ਤਾਂ ਹੀ ਇਹ ਜਿਹੜਾ ਇਵੈਂਟ ਆ ਇਹ ਸ਼ੁਰੂ ਕੀਤਾ ਸੀ।
ਜੀ
ਬਾਕੀ ਜਿਹੜਾ ਤੁਸੀਂ ਪੁੱਛਿਆ ਇੱਥੇ ਵੀ ਗੱਤਕੇ ਦੇ ਆ, ਬੀਸੀ ਤੋਂ ਵੀ ਟੀਮਾਂ ਆਉਣਗੀਆਂ ਤੇ ਸਾਡੇ ਐਡਮਿੰਟਨ ਸ਼ਹਿਰ ਦੀਆਂ ਤਾਂ ਟੀਮਾਂ ਜਿਹੜੀਆਂ ਆ ਉਹ ਹਮੇਸ਼ਾ ਹੀ ਪਾਰਟਿਸਿਪੇਟ ਕਰਦੀਆਂ ਆ।
ਹੂੰ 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 ਜੀ
ਤੇ ਐਤਕੀ ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਢਾਡੀ ਜਿਹੜਾ ਸਰਜੀਤ ਸਿੰਘ ਵਾਰਸ ਆ, ਬੜੀ ਕੌਮ ਦੀ ਚੜ੍ਹਦੀ ਕਲਾ ਦੀਆਂ ਬਾਤਾਂ ਪਾਉਂਦਾ ਆ, ਆਪਣੇ ਪੰਥ ਦੀਆਂ, ਆਪਣੇ ਰਾਜ ਦੀਆਂ, ਇਤਿਹਾਸ ਦੇ ਨਾਲ ਆ, ਉਹ ਵਿਸ਼ੇਸ਼ ਤੌਰ ਤੇ ਆਪਣੇ ਕੋਲ ਫਰਾਈਡੇ ਨੂੰ ਪਹੁੰਚ ਜਾਣਗੇ ਤੇ ਸੈਚਰਡੇ ਨੂੰ ਫਿਰ ਇਹਨਾਂ ਗਰਾਊਂਡਾਂ ਦੇ ਵਿੱਚ ਉਹ ਰੰਗ ਬੰਨਣਗੇ।
ਹੂੰ ਹੂੰ ਜੀ ਹੂੰ ਹਾਂ
ਨਾਲ ਦੀ ਨਾਲ ਸਾਡੇ ਜਿਹੜੇ ਮੁੱਖ ਬੁਲਾਰੇ ਆ, ਜਿਨ੍ਹਾਂ ਨੂੰ ਕੌਮ ਦੇ ਨਾਲ, ਪੰਥ ਦੇ ਨਾਲ, ਇਤਿਹਾਸ ਦੇ ਨਾਲ ਦਰਦ ਆ, ਉਹ ਵੀ ਵੱਖ-ਵੱਖ ਜਿਹੜੇ ਆ ਉਹ ਵਿਚਾਰ ਦੇ ਕੇ ਸੰਗਤਾਂ ਨੂੰ, ਆਪਣੀ ਕੌਮ ਨੂੰ ਜਿਹੜਾ ਉਹ ਜੋ ਸਾਡੇ ਤੇ ਤਸ਼ੱਦਦ ਹੋ ਰਿਹਾ ਉਹਦੇ ਬਾਰੇ ਉਹ ਜਾਣੂ ਕਰਵਾਉਣਗੇ
ਜੀ ਹੂੰ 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 ਸੋ ਢੇਸੀ ਸਾਹਿਬ, ਮੈਨੂੰ ਲੱਗਦਾ ਵੀ ਇੱਕ ਵਾਰ ਫਿਰ ਸੰਗਤਾਂ ਨੂੰ ਆਪਾਂ ਸੁਨੇਹਾ ਲਾ ਦਈਏ ਵੀ ਇਹ ਜਿਹੜਾ ਦਸਤਾਰ ਤੇ ਦਮਾਲਿਆਂ ਦੇ ਮੁਕਾਬਲੇ ਹੋਣੇ ਨੇ, ਕਿੱਥੇ ਹੋਣੇ ਨੇ, ਕਦੋਂ ਹੋਣੇ ਆ, ਦਿਨ ਕਿਹੜਾ ਵਾ, ਟਾਈਮ ਕਿਹੜਾ ਵਾ, ਤਾਂ ਕਿ ਸੰਗਤਾਂ ਸਮੇਂ ਸਿਰ ਪਹੁੰਚ ਜਾਣ ਤੇ ਪ੍ਰੋਗਰਾਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕੀਤਾ ਜਾ ਸਕੇ।
ਜੀ। ਜੀ, ਇਹ ਸੱਤ ਸਤੰਬਰ ਦਿਨ ਸ਼ਨੀਵਾਰ ਵੀਹ ਸੌ ਚੌਵੀ ਨੂੰ ਸਿਲਵਰ ਵਿਲੇਜ ਦੀਆਂ ਜਿਹੜੀਆਂ ਗਰਾਊਂਡਾਂ ਜਿੱਥੇ ਹਮੇਸ਼ਾ ਹੀ ਹੁੰਦੇ, ਆਪਾਂ ਵੀ ਖੜੇ ਆ, ਤੇ ਹਰ ਸਾਲ ਇਹਨਾਂ ਗਰਾਊਂਡਾਂ ਵਿੱਚ ਹੀ ਇੱਥੇ ਜਿਹੜਾ ਆ ਇਹ ਪ੍ਰੋਗਰਾਮ ਹੁੰਦਾ।
ਜੀ ਇਸ ਵੇਲੇ ਖੜੇ ਆ ਜੀ।
ਤਕਰੀਬਨ ਆਪਾਂ ਗਿਆਰਾਂ ਕੁ ਵਜੇ ਆਰੰਭ ਕਰ ਦੇਣਾ ਤੇ ਉਸ ਤੋਂ ਬਾਅਦ ਫਿਰ ਸੰਗਤਾਂ ਦਾ ਜਿਵੇਂ ਮਾਹੌਲ ਰਹੂਗਾ ਤੇ ਉਦਾਂ ਹੀ ਪ੍ਰੋਗਰਾਮ ਆਪਣਾ ਚੱਲਦਾ ਰਹੂਗਾ ਜੀ।
ਜੀ ਜੀ
ਤੇ ਬਾਕੀ ਲੰਗਰਾਂ ਦੀ ਸਰਦਾਰ ਗੁਲਜ਼ਾਰ ਸਿੰਘ ਉਹਨਾਂ ਨੇ ਦੱਸ ਹੀ ਦਿੱਤਾ।
ਜੀ
ਲੰਗਰ ਤੇ ਜਾਣੀ ਕਿ ਵੀ ਸਿੱਖਾਂ ਦੇ ਹਿੱਸੇ ਆਇਆ ਤੇ ਲੰਗਰ ਹਰ ਤਰ੍ਹਾਂ ਦਾ, ਛੋਲੇ ਪੂਰੀਆਂ, ਬ੍ਰੈਡ ਪਕੌੜਾ, ਪਕੌੜਾ, ਈਵਨ ਰਾਮ ਭਾਜੀ ਹੁਣੇ ਮੈਨੂੰ ਦੱਸ ਰਹੇ ਸੀ ਕੋਈ ਪਰਿਵਾਰ ਆ ਉਹ ਗੋਲ ਗੱਪਿਆਂ ਦਾ ਵੀ ਲੰਗਰ ਲਾਉਣ ਨੂੰ ਫਿਰਦਾ ਜੀ।
ਬਿਲਕੁਲ, ਕੀ ਬਾਤ ਹੈ, ਕੀ ਬਾਤ।
ਪੀਜੇ ਵਰਤਾਏ ਜਾਣਗੇ ਤੇ ਲੰਗਰ ਵਾਲੀ ਕੋਈ ਗੱਲ ਨਹੀਂ ਜੀ, ਸਭ ਕੁਝ ਬਿਲਕੁਲ ਜੀ ਬਿਲਕੁਲ।
ਹੂੰ ਸ਼ਰਦਾਈ ਦਾ ਲੰਗਰ ਹਰ ਵਾਰੀ ਲਾਇਆ ਜਾਂਦਾ, ਸੋ ਉਹ ਵੀ ਬਹੁਤ
ਹਾਂ, ਸਾਡੀਆਂ ਨਿਹੰਗ ਜਥੇਬੰਦੀਆਂ ਜਿਹੜੀਆਂ ਆ ਉਹਨਾਂ ਨੇ ਵਿਸ਼ੇਸ਼ ਸਾਨੂੰ ਤੌਰ ਤੇ ਕਿਹਾ ਹੋਇਆ ਆ ਵੀ ਸਾਨੂੰ ਇੱਕ ਟੈਂਟ ਚਾਹੀਦਾ ਜਿਹਦੇ ਵਿੱਚ ਸ਼ਰਦਾਈ ਦਾ ਲੰਗਰ।
ਜੀ।
ਨਾਲ ਦੀ ਨਾਲ ਕੈਲਗਰੀ ਤੋਂ ਸਰਦਾਰ ਪਰਮ ਸਿੰਘ ਹੋਣੀ ਆ, ਜਿਹੜੇ ਬਹੁਤ ਵਧੀਆ ਆਰਟ ਆ ਉਹਨਾਂ ਦੇ ਹੱਥ ਦੇ ਵਿੱਚ, ਹੱਥ ਦੇ ਨਾਲ ਪਿਕਚਰਾਂ ਬਣਾਉਂਦੇ ਆ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਆਉਣਗੇ।
ਹਾਂਜੀ ਜੀ ਹੂੰ
ਤੇ ਬਾਕੀ ਸਾਡੇ ਸ਼ਹਿਰ ਦੇ ਹੀ ਆ ਜਿਹੜੇ ਵੀਰ ਬੁੱਕਾਂ ਪੜ੍ਹਨ ਦੇ, ਤੇ ਉਹਨਾਂ ਨੇ ਆਪਣਾ ਸਟਾਲ ਵੀ ਲਾਉਣਾ।
ਜੀ ਜੀ
ਤੇ ਮੈਂ ਹੋਰ ਵੀ ਓਪਨ ਸੱਦਾ ਦਿੰਦੇ ਆ, ਜੋ ਕੋਈ ਵੀ ਕਿਸੇ ਤਰੀਕੇ ਨਾਲ ਸਿੱਖੀ ਨਾਲ ਜੋੜਨ ਵਾਲਾ ਕੋਈ ਵੀ ਹੋਵੇ ਉਹ ਆ ਕੇ ਇੱਥੇ ਸਟਾਲ ਲਾ ਸਕਦਾ ਹੈ।
ਹੂੰ ਬਿਲਕੁਲ ਜੀ।
ਅੱਛਾ, ਰੋਡ ਰੋਲੇ ਸਾਹਿਬ ਗੁਲਜ਼ਾਰ ਸਿੰਘ ਹੋਣੀ ਦੱਸ ਰਹੇ ਆ ਵੀ ਉਹ ਵੀ ਕੋਈ ਸਟਾਲ ਲਾ ਰਹੇ ਆ। ਜੀ ਆਇਆਂ ਨੂੰ ਜੀ।
ਸੋ ਸਾਰੇ ਹੀ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਜੀ ਆਇਆਂ ਨੂੰ ਆ। ਇਸ ਤੋਂ ਇਲਾਵਾ ਜਿਹੜੇ ਵੀਰ ਵੀ ਸਿੱਖ ਇਤਿਹਾਸ ਨਾਲ ਰਿਲੇਟਡ ਕੋਈ ਵੀ ਆਰਟ ਆਪਣਾ ਪ੍ਰਦਰਸ਼ਿਤ ਕਰਨਾ ਚਾਹਣ, ਕੋਈ ਹੋਰ ਕਿਸੇ ਤਰੀਕੇ ਦੇ ਨਾਲ ਸਿੱਖੀ ਤੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ ਕੋਈ ਆਪਣਾ ਕਲਾ ਦਾ ਪ੍ਰਦਰਸ਼ਨ ਕਰਨਾ ਚਾਹਣ, ਉਹ ਵੀ ਸਵਾਗਤ ਆ ਉਹਨਾਂ ਸਾਰਿਆਂ ਦਾ। ਤੇ ਮੈਂ ਇੱਕ ਵਾਰੀ ਜਿੰਨੇ ਵੀ ਇੱਥੇ ਵੀਰ ਖੜੇ ਨੇ, ਬੇਟਾ ਕੈਮਰਾ ਮਾੜਾ ਜਿਹਾ ਘੁਮਾ ਦਿਓ, ਕਿ ਜਿੰਨੇ ਵੀ ਵੀਰ ਆਏ ਨੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਜਿਹੜੇ ਪ੍ਰੋਗਰਾਮ ਹੁੰਦੇ ਨੇ ਇਹ ਸਾਰੇ ਕਮਿਊਨਿਟੀ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦੇ ਨੇ ਔਰ ਇਹ ਸੰਗਤਾਂ ਸਾਰੇ ਵੀਰ ਜਿਹੜੇ ਨੇ ਹਰ ਵਾਰੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਿੱਖ ਯੂਥ ਐਡਮਿੰਟਨ ਦੇ ਨਾਲ ਖੜੇ ਹੁੰਦੇ ਨੇ। ਇਹ ਸਾਰੇ ਵਧਾਈ ਦੇ ਪਾਤਰ ਨੇ। ਤੇ ਇੱਕ ਵਾਰ ਫਿਰ ਸੁਨੇਹਾ ਲਾਵਾਂਗੇ ਸੰਗਤਾਂ ਨੂੰ ਕਿ ਸੱਤ ਤਰੀਕ ਦਿਨ ਸ਼ਨੀਵਾਰ ਨੂੰ ਇਸੇ ਗਰਾਊਂਡਾਂ ਦੇ ਵਿੱਚ, ਸਿਲਵਰ ਬੈਰੀ ਦੀਆਂ ਗਰਾਊਂਡਾਂ ਦੇ ਵਿੱਚ ਤੁਸੀਂ ਪਰਿਵਾਰਾਂ ਸਹਿਤ ਗਿਆਰਾਂ ਵਜੇ ਤੋਂ ਬਾਅਦ ਇੱਥੇ ਪਹੁੰਚ ਜਾਣਾ ਵਾ। ਸਾਰਾ ਦਿਨ ਇੱਥੇ ਸਿੱਖ ਇਤਿਹਾਸ ਨਾਲ ਰਿਲੇਟਡ ਪ੍ਰੋਗਰਾਮ ਜਿਹੜੇ ਆ ਉਹ ਪੇਸ਼ ਕੀਤੇ ਜਾਣਗੇ। ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।